ਗੱਲ ਵੀਰ ਜੀ, ਇਹ ਮਨਪ੍ਰੀਤ ਸਿੰਘ ਮੇਰੀ ਭੂਆ ਦਾ ਪੁੱਤ ਭਰਾ ਵਾ। ਇਹ ਸਵੇਰੇ ਘਰੋਂ ਕੰਮ ਤੇ ਚੱਲਿਆ ਸੀਗਾ ਤੇ ਰਸਤੇ ਦੇ ਵਿੱਚ ਦੋ ਇੱਕ ਵੀਰ ਨਾਲ ਹੋਰ ਸੀਗਾ ਇਹਦੇ ਨਾਲ, ਜਿਹੜਾ ਕਿ ਜ- ਸੱਟ ਲੱਗੀ ਇਹਦੇ ਲੱਕ 'ਚ, ਇੰਜਰੀ ਹੋਈ ਤੇ ਫ੍ਰੈਕਚਰ ਹੋਇਆ ਪਸਲੀਆਂ ਦਾ। ਤੇ ਇਹਦੀ ਓਵਰ ਸਪੀਡ ਗੱਡੀ ਆਉਂਦੀ, ਓਵਰਟੇਕ ਕਰਦੀ ਗੱਡੀ ਨੇ ਅੱਗੇ ਨੂੰ ਹਿੱਟ ਕੀਤਾ ਵਾ ਤੇ ਉਹ ਗੱਡੀ ਵੀ ਇੰਨੀ ਸਪੀਡ ਸੀ ਕਿ ਗੱਡੀ ਵੀ ਪਲਟ ਗਈ। ਉਹ ਕੋਈ ਗਵਰਨਮੈਂਟ ਟੀਚਰ ਆ ਲਾਗੇ ਪਿੰਡ ਦਾ, ਕਿਹੜਾ ਪਿੰਡ ਦੇ ਪੈਂਚ ਦਾ? ਡੋਗਰਾ ਪਿੰਡ ਦਾ ਸਰਪੰਚ ਹੈ ਕੋਈ, ਤੇ ਉਹਨਾਂ ਦੀ ਗੱਡੀ, ਟੀਚਰ ਹੈ, ਗਵਰਨਮੈਂਟ ਟੀਚਰ ਹੈ, ਉਹਨਾਂ ਦੀ ਗੱਡੀ ਨੇ ਹਿੱਟ ਕੀਤਾ। ਉਹ ਗੱਡੀ ਵੀ ਓਵਰ ਸਪੀਡ ਸੀਗੀ, ਉਹ ਗੱਡੀ ਪਲਟ ਗਈ। ਉਹਨਾਂ ਕੋਲ ਸ- ਵੀ ਇੱਕ ਤਾਂ ਓਵਰ ਓਵਰਟੇਕ ਕਰਦੇ ਸੀ, ਇੱਕ ਓਵਰ ਸਪੀਡ ਸੀਗੀ, ਪਲਟ ਗਈ ਗੱਡੀ, ਮੌਕੇ ਤੇ ਡੈਥ ਹੋ ਗਈ। ਅਸੀਂ ਪਰ ਇਹੀ ਮੰਗ ਕਰਦੇ ਹਾਂ ਕਿ ਸਾਡਾ ਘਰ ਖਾਲੀ ਹੋ ਗਿਆ, ਸਾਨੂੰ ਇਨਸਾਫ ਦਿੱਤਾ ਜਾਵੇ।
ਮਮਤਾਜ ਭਾਈ, ਐਕਸੀਡੈਂਟ ਹੋਇਆ ਤੁਹਾਡੇ ਪਿੰਡ ਦੇ ਨੌਜਵਾਨ।
ਹਾਂਜੀ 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 ਇਹ ਮੁੰਡਿਆਂ ਦਾ ਮਨਪ੍ਰੀਤ ਸਿੰਘ ਵਾ, ਇਹ ਅੰਮ੍ਰਿਤਸਰ ਵਿੱਚ ਕਰਦਾ ਵਾ, ਉੱਥੇ ਕੰਮ ਕਰਦਾ ਸੀ, ਫੈਕਟਰੀ 'ਚ ਲੱਗਾ ਵਾ। ਤੇ ਇਹ ਜਾ ਰਿਹਾ ਸੀਗਾ, ਇੱਕ ਮੁੰਡਾ ਨਾਲ ਇਹਦੇ ਹੋਰ ਸੀਗਾ, ਤੇ ਆ ਦਾਦੂ ਜੋਧ ਲਾਗੇ ਮੰਨ ਲਓ ਐਕਸੀਡੈਂਟ ਹੋਇਆ ਵਾ। ਪਿੱਛੋਂ ਮਜਕ ਗੱਡੀ ਜ਼ਬਰਦਸਤ ਵੱਜੀ ਆ, ਉਹਦੇ ਵੱਜਣ ਦੇ ਨਾਲ ਇਹਦੀ ਮੌਕੇ ਤੇ ਜਿਹੜੀ ਆ ਉਹ ਡੈਥ ਹੋ ਗਈ ਆ। ਹੁਣ ਅਸੀਂ ਸਰਕਾਰੀ ਹਸਪੀਟਲ ਇੱਥੇ ਮਤਲਬ ਲੈ ਕੇ ਆਏ ਆ ਤੇ ਹੁਣ ਅਸੀਂ ਥਾਣੇ ਜਾ ਕੇ ਤੇ ਬਿਆਨ ਕਰਵਾ ਕੇ ਤੇ ਜਿਹੜਾ ਉਹ ਪਰਚਾ ਮੰਨ ਲਓ ਦਰਜ ਕਰਾਉਂਦੇ ਆ, ਤੇ ਜੋ ਵੀ ਆ ਉਹ ਬੱਚੇ ਨੂੰ ਮੰਨ ਲਓ ਜਿਹੜੀ ਵੀ ਬਣਦੀ ਉਹਦੀ ਕਾਰਵਾਈ ਆ ਉਹ ਕੀਤੀ ਜਾਣੀ ਚਾਹੀਦੀ। ਅੱਜ ਕੇ ਚਾਲੀ ਕੁ ਮਿੰਟ ਤੇ ਇੱਥੇ ਫਤਿਹਗੜ ਚੂੜੀਆਂ ਸਰਕਾਰੀ ਹਸਪੀਟਲ ਐਮਰਜੈਂਸੀ ਲੈ ਕੇ ਆਏ ਆ। ਕੋਈ ਵੀ ਸਾਨੂੰ ਮੌਕੇ ਤੇ ਐਮਰਜੈਂਸੀ ਦੇ ਵਿੱਚ ਕੋਈ ਡਾਕਟਰ ਨਹੀਂ ਮਿਲਿਆ ਤੇ ਕਹਿੰਦੇ ਆ ਵੀ ਔਨ ਕਾਲ ਅਸੀਂ ਕਰਾਂਗੇ ਤੇ ਫੇਰ ਮੰਨ ਲਓ ਅਗਲੇ ਬੰਨੇ ਜੋ ਵੀ ਪ੍ਰੋਸੈਸ ਹੋਏਗਾ। ਫਿਰ ਇਹ ਹਸਪੀਟਲ ਮੰਨ ਲਓ ਸਰਕਾਰੀ ਸਾਡਾ ਕਾਹਦਾ, ਜੇ ਇੱਥੇ ਮੌਕੇ ਤੇ ਐਮਰਜੈਂਸੀ ਦੇ ਵਿੱਚ ਕੋਈ ਵੀ ਡਾਕਟਰ ਨਹੀਂ ਹੈਗਾ ਤੇ ਫਿਰ ਸਾਨੂੰ ਇਹਦੇ ਦੀ ਕੀ ਇਹਦੀ ਸਹੂਲਤ ਹੈ ਜੀ ਸਾਡਾ?
ਆਂਦੇ ਔਨ ਕੋਲ ਦੇ ਕੀ ਆ?
ਔਨ ਕਾਲ।
ਫੋਨ ਕਰਾਂਗੇ ਤੇ ਫੇਰ ਡਾਕਟਰ ਆਊਗਾ।
ਫੇਰ ਡਾਕਟਰ ਆਏਗਾ, ਹਾਂਜੀ। ਆਹ ਗੱਲ ਤੇ ਵੇਖੋ, ਮੰਨ ਲਓ ਸਾਡਾ ਛੋਟਾ ਚਲੋ ਬੱਚਾ ਵਾ, ਮੰਨ ਲਓ ਸਤਾਈ ਅਠਾਈ ਸਾਲਾਂ ਦਾ, ਤੇ ਉਹ ਵਿਚਾਰਾ ਏਦਾਂ ਹੋ ਗਿਆ।
ਜਦੋਂ ਲੈ ਕੇ ਆਏ ਉਦੋਂ ਉਹ ਹੈਗਾ ਸੀਗਾ?
ਉਹ ਮਾੜਾ ਮੋਟਾ ਕੋਈ ਸਾਹ ਹੁੰਦਾ ਸੀ, ਜੇ ਕੋਈ ਅੰਦਰੋਂ ਕੋਈ ਉਹਨੂੰ ਕੋਈ ਫਸਟ ਏਡ ਮਿਲਦੀ, ਕੋਈ ਦਵਾਈ ਬਾਰੂ ਮਿਲਦੀ, ਸ਼ਾਇਦ ਕੋਈ ਸਾਡਾ ਮੰਨ ਲਓ ਹੈਲਪ ਹੁੰਦੀ, ਪਰ ਜਦੋਂ ਕੋਈ ਡਾਕਟਰ ਹੀ ਇੱਥੇ ਮੌਕੇ ਤੇ ਹੈ ਨਹੀਂ ਤੇ ਦੱਸੋ ਸਾਡੀ ਹੈਲਪ ਕੋਈ ਕੀ ਕਰੇਗਾ?
ਐਕਸੀਡੈਂਟ ਕੇਸ ਆਇਆ ਜੀ ਤੇ ਮਨਪ੍ਰੀਤ ਸਿੰਘ ਸਾਨੂੰ ਸਤਨਾਮ ਸਿੰਘ, ਪਿੰਡ ਘਾੜਕੀਆਂ, ਇਹਦੀ ਮੌਤ ਹੋ ਗਈ ਆ ਤੇ ਇੱਕ ਪੇਸ਼ੈਂਟ ਹੈਗਾ ਸੁਰਿੰਦਰਪਾਲ ਸਿੰਘ, ਇਹਨੂੰ ਰੈਫਰ ਕੀਤਾ ਅੰਮ੍ਰਿਤਸਰ।
ਇੱਕ ਇੱਕ ਹੋਰ ਜ਼ਖਮੀ?
ਹਾਂਜੀ, ਇੱਕ ਜਿਹੜਾ ਉਹ ਇੱਥੇ ਹੀ ਹੈ ਜੀ, ਉਹਦਾ ਇਲਾਜ ਚੱਲ ਰਿਹਾ ਹੈ, ਹਾਂਜੀ।
ਕਾਰਵਾਈ ਕੀਤੀ ਜਾਏ।
ਹਾਂਜੀ, ਜੋ ਬਾਅਦ ਨਾਲ ਟ੍ਰੀਟਮੈਂਟ ਹੋਊਗੀ ਜੀ, ਹੋ ਰਹੀ ਹੈ, ਹਾਂਜੀ।
ਤਾਂ ਦੂਜੇ ਦਾ ਐਕਸੀਡੈਂਟ ਹੋਇਆ, ਇੱਕ ਮੋਟਰਸਾਈਕਲ ਦਾ, ਇੱਕ ਕਾਰ 'ਚ ਹੋਇਆ, ਦੋਵਾਂ ਦਾ ਆਪਸ 'ਚ। ਉਹਦੇ 'ਚ ਇੱਕ ਜਣੇ ਦੀ ਡੈਥ ਹੋਈ ਹੈ, ਉਹ ਹੁਣ ਪਤਾ ਲੱਗਾ ਵੀ ਉਹਦਾ ਨਾਮ ਮਨਪ੍ਰੀਤ ਸਿੰਘ, ਪਿੰਡ ਘਾੜਕੀਆਂ ਦਾ। ਤੇ ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ, ਆਪਾਂ ਕਾਰਵਾਈ ਅਮਲ ਚ ਲਿਆਵਾਂਗੇ।
ਜ਼ਖਮੀ ਕਿੰਨੇ ਜਾਣੇ?
ਜ਼ਖਮੀ ਤੇ ਕਾਰ ਵਾਲੇ ਨੂੰ ਸੱਟਾਂ ਲੱਗੀਆਂ ਨੇ, ਕਾਰ ਉਹਦਾ ਵੀ ਕਾਫੀ ਨੁਕਸਾਨ ਹੋਇਆ। ਬਾਕੀ ਇਹਨਾਂ ਦੀ ਡੈਥ ਹੋਈ ਹੈ, ਇਹਨਾਂ ਦੇ ਆਧਾਰ ਤੇ ਜੋ ਵੀ ਬਿਆਨ ਲਿਖਾਉਂਦੇ ਆਪਾਂ ਕਾਰਵਾਈ ਕਰਾਂਗੇ।